ਅੱਗੇ ਮੈਂ ਸੱਦਾ ਦਿੰਦਾ ਸਾਥੀ ਲਖਵਿੰਦਰ ਮੁਕਤੀ ਸੰਗਰਾਮ ਮਜ਼ਦੂਰ ਮੰਚ ਵੱਲੋਂ, ਉਹ ਸ਼ਰਧਾਂਜਲੀ ਦੇਣਗੇ ਤੇ ਇਸ ਤੋਂ ਬਾਅਦ ਅੱਜ ਦੇ ਲਾਲ ਸਲਾਮ ਸਮਾਗਮ ਕਮੇਟੀ ਦੇ ਕਨਵੀਨਰ ਸਾਥੀ ਜਸਪਾਲ ਜੱਸੀ ਉਹ ਆਪਣੀ ਗੱਲ ਕਹਿਣਗੇ। ਹੁਣ ਸਾਥੀ ਲਖਵਿੰਦਰ ਮਜ਼ਦੂਰ ਮੁਕਤੀ ਸੰਗਰਾਮ ਮਜ਼ਦੂਰ ਮੰਚ ਵੱਲੋਂ।
ਕਾਮਰੇਡ ਗੁਰਦਿਆਲ ਸਿੰਘ ਪਹਾੜਪੁਰ ਦੇ ਸ਼ਰਧਾਂਜਲੀ ਸਮਾਗਮ 'ਚ ਪਹੁੰਚੇ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਮੁਕਤੀ ਸੰਗਰਾਮ ਮਜ਼ਦੂਰ ਮੰਚ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਾਥੀ ਨੂੰ ਲਾਲ ਸਲਾਮ ਪੇਸ਼ ਕਰਦਾ। ਅਸੀਂ ਸਾਥੀ ਦੇ ਵਿਛੋੜੇ ਦੀ ਇਸ ਘੜੀ 'ਚ ਉਹਨਾਂ ਦੀ ਜਥੇਬੰਦੀ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ 'ਚ ਸ਼ਰੀਕ ਹਾਂ, ਦੁੱਖ ਸਾਂਝਾ ਕਰਦੇ ਹਾਂ ਅਸੀਂ ਉਹਨਾਂ ਨਾਲ। ਵਿਗਿਆਨਕ ਨਿਯਮਾਂ ਦੇ ਤਹਿਤ, ਪਦਾਰਥਕ ਗਤੀ ਦੇ ਤਹਿਤ ਮਨੁੱਖੀ ਸਰੀਰ ਦਾ ਖਤਮ ਹੋਣਾ ਇਹ ਲਾਜ਼ਮੀ ਆ, ਇਹਨੂੰ ਆਪਾਂ ਟਾਲ ਨਹੀਂ ਸਕਦੇ। ਪਰ ਮਨੁੱਖ ਮਨੁੱਖ 'ਚ ਫਰਕ ਹੁੰਦਾ। ਸਧਾਰਨ ਮਨੁੱਖ ਹੁੰਦੇ ਨੇ, ਕਿਰਤੀ ਲੋਕ ਨੇ, ਆਪ ਕਿਰਤ ਕਰਦੇ ਨੇ, ਸਮਾਜ ਨੂੰ ਉਹਨਾਂ ਦੀ ਦੇਣ ਆ, ਇਹ ਠੀਕ ਆ। ਪਰ ਕੁਝ ਉਹ ਅਸਧਾਰਨ ਤੌਰ ਜਿਹੜੇ ਸਾਥੀ ਹੁੰਦੇ ਨੇ, ਵਿਅਕਤੀ ਹੁੰਦੇ ਨੇ, ਜਿਵੇਂ ਸਾਥੀ ਗੁਰਦਿਆਲ ਸਿੰਘ, ਉਹ ਸਧਾਰਨ ਵਿਅਕਤੀ ਨਹੀਂ ਸੀ। ਉਹਨਾਂ ਨੇ ਇਨਕਲਾਬੀ ਕਾਰਜ ਦਾ ਜੋ ਜੁੰਮਾ ਲਿਆ, ਉਹਦੇ ਵਾਸਤੇ ਉਹ ਜ਼ਿੰਦਗੀ ਭਰ ਡਟੇ ਰਹੇ, ਖੜੇ ਰਹੇ, ਲਹਿਰ ਨੂੰ ਅੱਗੇ ਵਧਾਉਂਦੇ ਰਹੇ। ਇਸ ਰੂਪ ਚ ਉਹਨਾਂ ਦਾ ਜਿਹੜਾ ਜਾਣਾ, ਉਹਨਾਂ ਦੀ ਮੌਤ, ਉਹ ਵੀ ਅਸਧਾਰਨ ਆ। ਤੇ ਉਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ, ਉਹ ਵੱਡਾ ਘਾਟਾ। ਇਹ ਕੋਈ ਕਹਿਣ ਦੀ ਗੱਲ ਨਹੀਂ ਹੁੰਦੀ, ਆਪਾਂ ਸ਼ਰਧਾਂਜਲੀ ਸਮਾਗਮਾਂ ਤੇ ਇਹ ਗੱਲਾਂ ਕਹੀਆਂ ਜਾਂਦੀਆਂ ਨੇ, ਕਈਆਂ ਨੂੰ ਲੱਗਦਾ, ਪਰ ਇਹ ਕੋਈ ਸਿਰਫ ਕਹਿਣ ਦੀ ਗੱਲ ਨਹੀਂ, ਇਹ ਹਕੀਕਤ ਆ। ਉਹ ਜੋ ਘਾਟਾ ਪਿਆ ਤੇ ਉਹ ਘਾਟਾ ਪੂਰਿਆ ਨਹੀਂ ਜਾ ਸਕਦਾ ਹੁੰਦਾ, ਪਰ ਉਹ ਘਾਟੇ ਨੂੰ ਪੂਰਨ ਦੀ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਅਸੀਂ ਉਹਨਾਂ ਤੋਂ ਪ੍ਰੇਰਣਾ ਲੈ ਕੇ, ਉਹਨਾਂ ਤੋਂ ਸਿੱਖ ਕੇ, ਉਹਨਾਂ ਦੇ ਤਜਰਬੇ ਤੋਂ, ਉਹਨਾਂ ਉਹ ਜੋ ਵਿਰਸਾ ਸਾਡੇ ਵਾਸਤੇ ਛੱਡ ਕੇ ਗਏ ਨੇ, ਉਹ ਤੋਂ ਅਸੀਂ ਰਾਹ ਲੈ ਸਕਦੇ ਹਾਂ। ਉਹ ਲੈਣਾ ਚਾਹੀਦਾ ਰਾਹ ਸਾਨੂੰ। ਸਾਥੀ ਗੁਰਦਿਆਲ ਸਿੰਘ ਕਰੀਬ ਛੇ ਦਹਾਕੇ ਉਹਨਾਂ ਨੇ ਜੋ ਕਮਿਊਨਿਸਟ ਇਨਕਲਾਬੀ ਲਹਿਰ ਦੇ ਵਿੱਚ ਕੰਮ ਕੀਤਾ, ਇਸ ਲਹਿਰ ਨੂੰ ਅੱਗੇ ਵਧਾਇਆ। ਜਿੰਨੇ ਉਹ ਸੂਝਵਾਨ ਸਾਥੀ ਸੀ, ਜਿੰਨੇ ਸਮਰੱਥ ਸੀ ਤੇ ਪੁਰਾਣੇ ਸਾਥੀ ਸੀ, ਤੇ ਮਤਲਬ ਉਹਨਾਂ ਉਹ ਗਏ ਨੇ, ਇਹਦੇ ਨਾਲ ਹੀ ਇਹ ਤੋਂ ਪਹਿਲਾਂ ਕਈ ਸਾਥੀਆਂ ਨੂੰ ਆਪਾਂ ਗਵਾਇਆ। ਬਹੁਤ ਸਾਰੇ ਸਾਥੀ ਆਪਾਂ ਜਾਣਦੇ ਹਾਂ ਪਿਛਲੇ ਸਮੇਂ 'ਚ ਸੱਤਾ ਦੇ ਜ਼ਬਰ ਨਾਲ ਸ਼ਹੀਦ ਕੀਤੇ ਗਏ ਨੇ, ਕਿੰਨੇ ਕਾਰਕੁਨ ਸ਼ਹੀਦ ਕੀਤੇ ਗਏ ਨੇ ਤੇ ਇਸ ਪ੍ਰਬੰਧ ਦੇ ਪੈਦਾ ਕੀਤੀਆਂ ਜਿਹੜੀਆਂ ਬਿਮਾਰੀਆਂ, ਇਲਾਜ ਦੀਆਂ ਸੀਮਤਾਂ ਨੇ, ਇਲਾਜ ਦੀਆਂ ਹੋਂਦ ਆ, ਉਹਦੇ ਕਰਕੇ ਕਿੰਨੇ ਜਿਹੜੇ ਸਾਥੀ ਨੇ ਸਾਡੇ ਤੋਂ ਵਿਛੜੇ ਨੇ। ਇਹ ਸਾਥੀ ਜਿਹੜੇ ਲਗਾਤਾਰ ਜਾ ਰਹੇ ਨੇ, ਤਾਂ ਅਜਿਹੇ ਸਮੇਂ ਦੇ ਵਿੱਚ ਗੁਰਦਿਆਲ ਸਿੰਘ ਹੋਣਾ ਦਾ ਚਲੇ ਜਾਣਾ ਇੱਕ ਹੋਰ ਬਹੁਤ ਵੱਡੀ ਸਾਡੇ ਸਾਹਮਣੇ ਮਤਲਬ ਚਿੰਤਾ ਖੜੀ ਹੁੰਦੀ ਆ, ਸਾਡੇ ਸਾਹਮਣੇ ਇੱਕ ਚੁਣੌਤੀ ਖੜੀ ਹੁੰਦੀ ਆ ਕਿ ਜੋ ਘਾਟਾ ਪੈ ਰਿਹਾ ਇਹਨੂੰ ਆਪਾਂ ਕਿਵੇਂ ਪੂਰੀਏ। ਅੱਜ ਜੋ ਸਿਆਸੀ ਤੇ ਆਰਥਿਕ ਹੱਲਾ ਲਗਾਤਾਰ ਤਿੱਖਾ ਹੁੰਦਾ ਜਾ ਰਿਹਾ ਤੇ ਸੱਤਾ ਦੀ ਕਿਸੇ ਕੋਈ ਵੀ ਧਿਰ, ਬੁਰਜੁਆਜੀ ਦੀ ਕੋਈ ਵੀ ਧਿਰ, ਇਹ ਚਾਹੇ ਭਾਜਪਾ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕੋਈ ਹੋਰ ਇਹਨਾਂ ਦੀਆਂ ਜਿਹੜੀਆਂ ਸਿਆਸੀ ਧਿਰਾਂ ਨੇ ਭਾਰਤ 'ਚ ਜਾਂ ਸੂਬਿਆਂ ਦੇ ਵਿੱਚ ਇਹਨਾਂ ਦੀਆਂ ਸਰਕਾਰਾਂ ਨੇ, ਇਹਨਾਂ ਦੀਆਂ ਅਲੱਗ-ਅਲੱਗ ਜੋ ਪਸਾਰਾ ਸਮਾਜ ਵਿੱਚ ਇਹਨਾਂ ਦੀਆਂ ਜਥੇਬੰਦੀਆਂ ਦਾ, ਇਹਨਾਂ ਦੀਆਂ ਜੋ ਸ਼ਾਖਾਵਾਂ ਨੇ ਅੱਗੇ ਤੋਂ ਅੱਗੇ, ਉਹ ਜੋ ਕੁਛ ਉਹਨਾਂ ਦਾ ਇੱਕ ਵੱਡਾ ਜਿਹੜਾ ਹਮਲਾ, ਇੱਕ ਫਾਸ਼ੀ ਹਮਲਾ ਵੀ ਆ, ਜਿਹੜਾ ਇੱਕ ਹਿੰਸਕ ਹਮਲਾ, ਇੱਕ ਨਫ਼ਰਤੀ ਹਮਲਾ, ਜੋ ਇੱਕ ਵੱਡੀ ਚੁਣੌਤੀ ਬਣ ਕੇ ਸਾਡੇ ਸਾਹਮਣੇ ਖੜਾ ਹੋਇਆ ਕਿ ਇਹਨਾਂ ਜਿਹੜਾ ਫਾਸ਼ੀ ਹਮਲਿਆਂ ਦਾ ਜਵਾਬ ਕਿਵੇਂ ਦਿੱਤਾ ਜਾਵੇ, ਕਿਵੇਂ ਜਿਹੜਾ ਲੋਕ ਲਹਿਰ ਦੇ ਨਾਲ ਇਹਨਾਂ ਦਾ ਜਿਹੜਾ ਟਾਕਰਾ ਕੀਤਾ ਜਾਵੇ। ਅਜਿਹੇ ਹਾਲਤ ਦੇ ਵਿੱਚ ਗੁਰਦਿਆਲ ਸਿੰਘ ਵਰਗੇ ਜਿਹੜੇ ਸਾਡੇ ਸੂਝਵਾਨ ਸਾਥੀ ਨੇ, ਪੁਰਾਣੇ ਸਾਥੀ ਨੇ, ਇਹਨਾਂ ਦਾ ਚਲੇ ਜਾਣਾ ਸਾਡੇ ਸਾਹਮਣੇ ਇੱਕ ਜਿਹੜੀ ਇੱਕ ਗੰਭੀਰ ਸਥਿਤੀ ਪੈਦਾ ਕਰਦਾ। ਸਾਡੇ ਸਾਥੀ ਗੁਰਦਿਆਲ ਸਿੰਘ ਨਾਲ, ਉਹਨਾਂ ਦੀ ਜਥੇਬੰਦੀ ਨਾਲ ਲੱਖਾਂ ਹੀ ਮਤਭੇਦ ਹੋ ਸਕਦੇ ਨੇ ਸਮਾਜ ਦੀ ਬਣਤਰ ਨੂੰ ਲੈ ਕੇ, ਇਨਕਲਾਬ ਦੇ ਪੜਾਅ ਨੂੰ ਲੈ ਕੇ। ਜਥੇਬੰਦੀਆਂ ਦੀ ਬਣਤਰ ਆਪਾਂ ਸਾਰੇ ਮੰਨਦੇ ਹਾਂ, ਅਸੀਂ ਪਲਾਇਨਵਾਦੀ ਅਸੂਲਾਂ ਨੂੰ ਮੰਨਦੇ ਹਾਂ, ਪਰ ਫਿਰ ਵੀ ਅੱਗੇ ਜਿਹੜੇ ਮਤਭੇਦ ਸਾਡੇ ਹੋ ਸਕਦੇ ਨੇ, ਹੋਰ ਜਿਹੜੇ ਸਮਾਜਿਕ ਵਰਤਾਰੇ ਨੇ, ਅਲੱਗ-ਅਲੱਗ ਘਟਨਾਵਾਂ ਨੇ, ਉਹਨਾਂ ਪ੍ਰਤੀ ਸਾਡੀਆਂ ਬਹੁਤ ਸਾਰੇ ਵਖਰੇਵੇਂ ਹੋ ਸਕਦੇ ਨੇ, ਪਰ ਜਿਹੜੀ ਸਾਡੀ ਸਾਂਝ ਆ ਇਨਕਲਾਬ ਕਰਨ ਦੀ, ਜਿਹੜੀ ਸਾਡੀ ਭਾਵਨਾ ਇਨਕਲਾਬ ਵਾਸਤੇ, ਜਿਹੜੀ ਸਾਡੀ ਕਾਰਜਸ਼ੀਲਤਾ, ਇਹ ਜਿਹੜੀ ਸਾਂਝ ਆ, ਇਹ ਪੱਖ ਬਹੁਤ ਵੱਡਾ ਪੱਖ ਆ। ਤੇ ਸਾਥੀ ਗੁਰਦਿਆਲ ਸਿੰਘ ਉਹਨਾਂ ਨਾਲ ਸਾਡੀ ਮੇਰੀ ਕਦੇ ਮੁਲਾਕਾਤ ਨਹੀਂ ਹੋਈ, ਕਦੇ ਉਹਨਾਂ ਨਾਲ ਮਿਲ ਕੇ ਕੰਮ ਨਹੀਂ ਕੀਤਾ, ਕਦੇ ਉਹਨਾਂ ਦੀ ਅਗਵਾਈ 'ਚ ਨਹੀਂ ਅਸੀਂ ਕੰਮ ਕਰ ਸਕੇ। ਪਰ ਸਾਥੀ ਗੁਰਦਿਆਲ ਨੇ ਜੋ ਸਿਧਾਂਤਕ ਕੰਮ ਕੀਤਾ, ਜੋ ਅਸੂਲੀ ਕੰਮ ਕੀਤਾ, ਜਾਂ ਜ਼ਮੀਨੀ ਪੱਧਰ ਤੇ ਜੋ ਕੰਮ ਕੀਤਾ, ਜੋ ਉਹਨਾਂ ਨੇ ਜ਼ਮੀਨੀ ਤੌਰ ਦੇ ਉੱਤੇ ਕੰਮ ਕਰਨ ਵਾਲੇ ਆਗੂਆਂ ਨੂੰ, ਕਾਰਕੁਨਾਂ ਨੂੰ ਜੋ ਅਗਵਾਈ ਦਿੱਤੀ ਆ, ਉਹਦੇ ਰਾਹੀਂ ਅਸੀਂ ਬਹੁਤ ਕੁਝ ਸਿੱਖਿਆ, ਸਿੱਖ ਰਹੇ ਹਾਂ ਤੇ ਇਹ ਤੋਂ ਬਿਨਾਂ ਸਾਨੂੰ ਇਹ ਲੱਗਦਾ ਕਿ ਜੋ ਜਨਤਕ ਲਹਿਰ ਆ, ਜੋ ਇਨਕਲਾਬੀ ਲਹਿਰ ਆ, ਉਹਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ ਉਸ ਪੂਰੇ ਤਜਰਬੇ ਨੂੰ, ਉਸ ਵਿਰਸੇ ਨੂੰ ਛੱਡ ਕੇ। ਸਾਥੀ ਗੁਰਦਿਆਲ ਸਿੰਘ ਉਹਨਾਂ ਨੇ, ਉਹ ਉਹਨਾਂ ਸਾਥੀਆਂ ਚੋਂ ਨੇ ਜਿਨ੍ਹਾਂ ਨੇ ਆਪਣੇ ਸਮੇਂ 'ਚ ਖੱਬੂ ਮਾਰਕੇਵਾਦ ਲਾਈਨ ਦਾ ਜਿਹੜਾ ਵਿਰੋਧ ਕੀਤਾ ਤੇ ਇਹਦੇ ਬਰਅਕਸ ਜਨਤਕ ਲੀਹ ਨੂੰ ਬੁਲੰਦ ਕੀਤਾ, ਜਨਤਕ ਜਥੇਬੰਦੀਆਂ ਨੂੰ, ਜਿੱਥੇ ਜਨਤਕ ਲਹਿਰ ਉਸਾਰਨ ਦਾ ਜਿਹੜਾ ਟੀਚਾ ਉਹਨੂੰ ਜਿਹੜਾ ਅੱਗੇ ਵਧਾਇਆ। ਉਹਨਾਂ ਨੇ ਇਹ ਕੰਮ ਸਿਧਾਂਤਕ ਪੱਧਰ ਤੇ ਵੀ ਕੀਤਾ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਤੇ ਅਮਲੀ ਪੱਧਰ ਤੇ ਵੀ ਕੀਤਾ, ਤੇ ਇਹ ਕਰਦੇ ਹੋਏ ਜਨਤਕ ਲੀਹ ਨੂੰ ਲਾਗੂ ਕਰਦੇ ਹੋਏ ਉਹਨਾਂ ਨੇ ਜੋ ਵਿਰਸਾ ਛੱਡਿਆ ਪਿੱਛੇ ਜਾਂ ਬਹੁਤ ਸਾਰੇ ਜਿਹੜੇ ਨੁਕਤੇ ਨੇ ਉਹ ਜਿਹੜੇ ਮਤਲਬ ਉਹ ਪੇਸ਼ ਕੀਤੇ ਨੇ, ਉਹ ਸਾਡੇ ਲਈ ਇੱਕ ਬਹੁਤ ਜਿਵੇਂ ਵਿਰਸਾ ਸਾਡਾ ਤੇ ਇਹ ਇੱਕ ਉਹਨਾਂ ਦੀ ਬਹੁਤ ਵੱਡੀ ਦੇਣ ਆ। ਅਗਲੀ ਗੱਲ ਮਤਲਬ ਇਹ ਆਪਾਂ ਸੋਚੀਏ ਵੀ ਜੇ ਖੱਬੇ ਮਾਰਕੇਬਾਜ਼ੀ ਦੇ ਖਿਲਾਫ ਸਾਥੀ ਗੁਰਦਿਆਲ ਉਹਨਾਂ ਨੇ, ਉਹਨਾਂ ਦੇ ਹੋਰ ਸਾਥੀਆਂ ਨੇ ਜੇ ਸੰਘਰਸ਼ ਨਾ ਕੀਤਾ ਹੁੰਦਾ ਉਸ ਟਾਈਮ, ਉਹਨਾਂ ਨੇ ਜੋ ਨੁਕਤੇ ਪੇਸ਼ ਕੀਤੇ, ਜੋ ਤਜਰਬਾ ਪੇਸ਼ ਕੀਤਾ, ਉਹ ਨਾ ਹੁੰਦਾ ਸਾਡੇ ਸਾਹਮਣੇ ਤੇ ਅੱਜ ਆਪਾਂ ਕਿੱਥੇ ਹੁੰਦੇ। ਜਿਹੜੇ ਜਨਤਕ ਲੀਹ ਦੀ ਮਹੱਤਤਾ ਨੂੰ ਸਮਝਦੇ ਨੇ, ਜਨਤਕ ਲੀਹ ਨੂੰ ਲਾਗੂ ਕਰਨ ਦੀ ਕੋਸ਼ਿਸ਼ਾਂ ਕਰਨ ਕਰ ਰਹੇ ਨੇ, ਹੋਰ ਡੂੰਘਾਈ ਦੇ ਵਿੱਚ ਹੋਰ ਇਹਨੂੰ ਸੰਵਾਰ ਕੇ ਨਿਖਾਰ ਕੇ ਪੇਸ਼ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਮਹੱਤਤਾ ਇਹਦੀ ਸਮਝਦੇ ਨੇ ਜਨਤਕ ਲੀਹ ਦੀ, ਉਹ ਸਾਥੀ ਇਹਨੂੰ ਸਮਝ ਸਕਦੇ ਨੇ ਵੀ ਇਹ ਕਿੱਡੀ ਵੱਡੀ ਉਹਨਾਂ ਦੀ ਦੇਣ ਆ। ਉਹਨਾਂ ਨੇ ਜੋ ਸੋਧਵਾਦ ਦੇ ਖਿਲਾਫ ਆ ਹੋਰ ਸਾਥੀਆਂ ਦੇ ਨਾਲ ਮਿਲ ਕੇ ਜਿਹੜਾ ਸੰਘਰਸ਼ ਕੀਤਾ, ਅੱਜ ਆਪਾਂ ਦੇਖਦੇ ਹਾਂ ਆਪਣੇ ਸਮੇਂ 'ਚ ਉਹਨਾਂ ਨੇ ਇੱਕ ਇਨਕਲਾਬੀ ਲੀਹ ਨੂੰ ਅੱਗੇ ਵਧਾਇਆ ਤੇ ਅੱਜ ਵੀ ਜਦੋਂ ਇਨਕਲਾਬੀ ਲਹਿਰ ਦੇ ਉੱਤੇ ਇੱਕ ਬਹੁਤ ਤਿੱਖਾ ਹਮਲਾ ਹਕੂਮਤ ਵੱਲੋਂ ਕੀਤਾ ਜਾ ਰਿਹਾ ਸੀ, ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਦੇਖ ਰਹੇ ਹਾਂ ਸੀਪੀਆਈ ਮਾਓਇਸਟ ਦੇ ਉੱਤੇ ਜੋ ਹਮਲਾ ਤਿੱਖਾ ਵਿੱਢਿਆ ਗਿਆ, ਆਦੀਵਾਸੀ ਇਨਕਲਾਬੀ ਕਾਰਕੁਨਾਂ ਦੇ ਉੱਤੇ ਜੋ ਤਿੱਖਾ ਹਮਲਾ ਵਿੱਢਿਆ ਗਿਆ, ਉਹਦੇ ਰਾਹੀਂ ਇੱਕ ਜਿਹੜੇ ਸੋਧਵਾਦੀ ਫਿਰ ਤੋਂ ਜਿਹੜੀ ਇੱਕ ਗੱਲ ਦੂਜੀ ਲੈ ਕੇ ਜਾ ਰਹੇ ਨੇ, ਇਨਕਲਾਬੀ ਲਹਿਰ ਨੂੰ ਨਕਾਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਨੇ, ਮਾਰਕਸਵਾਦ ਲੈਨਿਨਵਾਦ ਮਾਓਵਾਦ ਨੂੰ ਜਾਂ ਮਾਓ ਵਿਚਾਰਧਾਰਾ ਨੂੰ ਨਕਾਰਨ ਦੀ ਉਹ ਕੋਸ਼ਿਸ਼ ਕਰ ਰਹੇ ਨੇ, ਹਥਿਆਰਬੰਦ ਇਨਕਲਾਬ ਦੇ ਜਿਹੜੇ ਰਾਹ ਨੂੰ ਉਹ ਨਕਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਹ ਉਹ ਜਿਹੜਾ ਪਹਿਲਾਂ ਸੰਘਰਸ਼ ਕੀਤਾ ਗਿਆ, ਜੋ ਉਹਨਾਂ ਨੇ ਨੁਕਤੇ ਪੇਸ਼ ਕੀਤੇ ਨੇ, ਉਹ ਸਾਡੇ ਵਾਸਤੇ ਅੱਜ ਵੀ ਜਿਹੜਾ ਰਾਹ ਦਸਾਵਾ ਬਣਦੇ ਨੇ। ਤੇ ਅੱਜ ਜਦੋਂ ਲੋੜ ਆ ਫਿਰ ਤੋਂ ਜਿਹੜਾ ਜਵਾਬ ਦੇਣ ਦੀ, ਇਨਕਲਾਬੀ ਮਾਰਕਸਵਾਦ ਨੂੰ ਬੁਲੰਦ ਕਰਨ ਦੀ, ਤਾਂ ਅਜਿਹੇ ਸਮੇਂ ਦੇ ਵਿੱਚ ਸਾਥੀ ਦਾ ਜਾਣਾ ਇੱਕ ਸਾਡੇ ਵਾਸਤੇ ਚੁਣੌਤੀ ਬਣਦਾ।
ਉਤਾਰਾਂ ਚੜਾਵਾਂ ਦੇ ਵਿੱਚੋਂ, ਟੁੱਟਾਂ ਭੱਜਾਂ ਦੇ ਵਿੱਚੋਂ ਸਾਥੀ ਨਿਕਲੇ ਨੇ, ਉਹ ਡਟੇ ਰਹੇ ਤੇ ਨਾਲ ਹੀ ਜੋ ਸੱਤਾ ਵੱਲੋਂ ਜੋ ਚਾਹੇ ਜ਼ਬਰ ਆ, ਚਾਹੇ ਭੰਡੀ ਪ੍ਰਚਾਰ ਆ, ਉਹ ਜੋ ਹੁੰਦਾ ਰਿਹਾ, ਉਹਦੇ ਖਿਲਾਫ ਉਹ ਡਟੇ ਰਹੇ। ਸਗੋਂ ਗੱਦਾਰਾਂ ਭਗੌੜਿਆਂ ਵੱਲੋਂ ਜਿਹੜਾ ਕਾਰਵਾਈਆਂ ਨੇ, ਜੋ ਉਹਨਾਂ ਵੱਲੋਂ ਜਿਹੜਾ ਭੰਡੀ ਪ੍ਰਚਾਰ ਵਿਅਕਤੀਗਤ ਤੌਰ ਤੇ ਬਹੁਤ ਨਿੱਜੀ ਪੱਧਰ ਤੇ ਉੱਤਰ ਕੇ ਉਹਨਾਂ ਦੇ ਸਾਥੀਆਂ ਦੇ ਖਿਲਾਫ, ਉਹਨਾਂ ਦੀ ਜਥੇਬੰਦੀ ਦੇ ਖਿਲਾਫ ਉਹ ਡਟੇ ਰਹੇ, ਪੂਰੇ ਤਹੱਮਲ ਦੇ ਨਾਲ ਉਹ ਖੜੇ ਰਹੇ ਤੇ ਜਵਾਬ ਦਿੰਦੇ ਰਹੇ ਸਬਰ ਦੇ ਨਾਲ। ਇਹ ਜਿਹੜਾ ਉਹਨਾਂ ਤੋਂ ਸਿੱਖਣ ਦੀ ਲੋੜ ਆ ਤੇ ਉਹਨਾਂ ਨੇ ਕਦੇ ਇਹਨਾਂ ਇਹਨਾਂ ਚੀਜ਼ਾਂ ਤੋਂ ਜਿਹੜੀ ਕਦੇ ਹਾਰ ਨਹੀਂ ਮੰਨੀ ਤੇ ਡਟ ਕੇ ਜਿਹੜਾ ਮਤਲਬ ਪੂਰੀ ਲਹਿਰ ਨੂੰ ਜਿਹੜਾ ਅੱਗੇ ਵਧਾਇਆ ਉਹਨਾਂ ਨੇ। ਇਸ ਲਈ ਅੱਜ ਚਾਹੇ ਆਪਾਂ ਮਤਲਬ ਮਤਲਬ ਸੱਚ ਆ ਵੀ ਮਜ਼ਦੂਰ ਜਮਾਤ ਦੀ ਕਿਰਤੀ ਲੋਕਾਂ ਦੀ ਕੁੱਖ ਕਦੇ ਬਾਂਝ ਨਹੀਂ ਹੁੰਦੀ, ਇਨਕਲਾਬੀ ਨਵੇਂ ਨਵੇਂ ਪੈਦਾ ਹੁੰਦੇ ਰਹਿਣਗੇ, ਲਹਿਰ ਅੱਗੇ ਵਧਦੀ ਰਹਿਣੀ ਆ। ਸਾਥੀਆਂ ਦੇ ਜਾਣ ਨਾਲ ਜਿਹੜਾ ਘਾਟਾ ਹੁੰਦਾ, ਠੀਕ ਆ, ਪੂਰਿਆ ਨਹੀਂ ਜਾ ਸਕਦਾ, ਪਰ ਇਹ ਜਿਹੜਾ ਘਾਟਾ ਪੂਰਨ ਦੀ ਅਸੀਂ ਕੋਸ਼ਿਸ਼ ਕਰ ਸਕਦੇ ਹਾਂ। ਅਸੀਂ ਇੱਕ ਜਿਹੜੀ ਨਵੀਂ ਪੀੜ੍ਹੀ ਆ, ਪੁਰਾਣੀ ਪੀੜ੍ਹੀ ਤੋਂ ਸਿੱਖ ਕੇ, ਉਹਨਾਂ ਦੇ ਤਜਰਬਿਆਂ ਤੋਂ ਸਿੱਖ ਕੇ, ਉਹਨਾਂ ਦੇ ਹਾਂ ਉਹਨਾਂ ਦੇ ਤਜਰਬੇ ਦੇ ਜਿਹੜੇ ਹਾਂ ਪੱਖ ਨੇ ਜਾਂ ਨਾ ਪੱਖ ਨੇ, ਉਹਨਾਂ ਦੇ ਵਿੱਚੋਂ ਆਪਾਂ ਨਿਚੋੜ ਕੱਢਣਾ ਹੁੰਦਾ। ਆਪਾਂ ਉਹਨਾਂ ਤੋਂ ਜੋ ਕਿਤੇ ਘਾਟਾਂ ਰਹੀਆਂ ਨੇ, ਉਹਨਾਂ ਨੂੰ ਆਪਾਂ ਪੂਰਨਾ ਹੁੰਦਾ। ਸਮਾਜ ਦੇ ਜਿਹੜੀ ਜਿਹੜੀ ਸਮਝ ਆ, ਬਦਲਦੇ ਹਾਲਾਤ ਨੇ, ਉਹਨਾਂ ਨੂੰ ਸਮਝਣਾ ਹੁੰਦਾ। ਨਵੇਂ ਹਾਲਾਤਾਂ ਦੇ ਮੁਤਾਬਕ, ਸਮਾਜਿਕ ਹਾਲਾਤਾਂ ਦੇ ਮੁਤਾਬਕ ਜੋ ਉਹਦੇ ਨਾਲ ਮੇਚਵੀਂ ਜੋ ਯੁੱਧ ਨੀਤੀ ਆ, ਜੋ ਦਾਅ ਪੇਚ ਨੇ, ਉਹ ਘੜਨੇ ਹੁੰਦੇ ਨੇ। ਲਹਿਰ ਨੂੰ ਅੱਗੇ ਵਧਾਉਣਾ ਹੁੰਦਾ। ਜਨਤਕ ਲੀਹ ਨੂੰ ਆਪਾਂ ਹੋਰ ਸੰਵਾਰ ਕੇ, ਨਿਖਾਰ ਕੇ ਉਹਨੂੰ ਹੋਰ ਡੂੰਘਾਈ ਦੇ ਵਿੱਚ ਆਪਾਂ ਲਾਗੂ ਕਰੀਏ, ਲਹਿਰ ਨੂੰ ਤਹਿ ਦਿਲ ਨਾਲ, ਪੂਰੇ ਸਿਰ ਦੇ ਨਾਲ ਅੱਗੇ ਵਧਾਈਏ। ਇਹੀ ਮੈਂ ਸਮਝਦਾ ਸਾਥੀ ਗੁਰਦਿਆਲ ਸਿੰਘ ਪਹਾੜਪੁਰ ਨੂੰ ਆਪਾਂ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ। ਤੇ ਇਸੇ ਨਾਲ ਹੀ ਮੈਂ ਇੱਕ ਫੇਰ ਇੱਕ ਵਾਰ ਫੇਰ ਤੋਂ ਮੁਕਤੀ ਸੰਗਰਾਮ ਮਜ਼ਦੂਰ ਮੰਚ ਵੱਲੋਂ ਸਾਥੀ ਗੁਰਦਿਆਲ ਨੂੰ ਲਾਲ ਸਲਾਮ ਆਖਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।